ਤਿਨ ਦੁਖ ਨ ਕਬਹੂ ਉਤਰੈ, ਸੇ ਜਮ ਕੈ ਵਸ ਪੜਿਆ।
ਸੋ ਇਕੇਲੜੀਆ ਇੱਕ ਇਹ ਸ਼ਬਦ ਕਿਉਂ ਵਰਤਿਆ ਗਰੀਬ ਨਵਾਜ? ਉਹ ਇਕੱਲੇ ਕਿਵੇਂ ਆ? ਮਾਤਾ ਪਿਤਾ ਭੈਣ ਭਰਾ ਸੱਜਣ ਮਿੱਤਰ ਕਿੰਨੇ ਸੰਬੰਧੀ ਆ, ਉਹ ਸਾਰੇ ਉਹਨਾਂ ਦੇ ਨਾਲ ਹਨ। ਤੇ ਇਹ ਸ਼ਬਦ ਕਿਉਂ ਵਰਤਿਆ ਕਿ ਉਹ ਰਹਿਣ ਇਕੇਲੜੀਆ? ਕਿਉਂਕਿ ਇਕੱਲੇ ਇਸ ਕਰਕੇ ਆ ਕਿ ਉਹ ਕੰਮ ਨਹੀਂ ਆਏ। ਚੋਰ ਤੇ ਲਾਠੀ ਦੋ ਜਾਣੇ, ਮੈਂ ਤੇ ਬਾਪੂ ਇਕੱਲੇ। ਚੋਰ ਤੇ ਲਾਠੀ ਉਹ ਦੋ ਜਾਣੇ ਬਣ ਗਏ ਤੇ ਮੈਂ ਤੇ ਬਾਪੂ ਇਕੱਲੇ ਰਹਿ ਗਏ। ਇਸ ਪ੍ਰਕਾਰ ਕਿਉਂਕਿ ਸਾਡਾ ਜਿਹੜਾ ਇਹ ਯਤਨ ਕਾਰਗਰ ਨਹੀਂ ਹੋਇਆ ਤੇ ਚੋਰ ਦੀ ਲਾਠੀ ਕੰਮ ਆ ਗਈ, ਉਹ ਦੋ ਹੋ ਗਏ, ਇੱਕ ਚੋਰ ਤੇ ਇੱਕ ਲਾਠੀ। ਇਸ ਤਰ੍ਹਾਂ ਇਹ ਸਾਰੇ ਕੀਤੇ ਯਤਨ ਕਿਸੇ ਕੰਮ ਨਹੀਂ ਆਏ। ਵਿਕਾਰਾਂ ਤੋਂ ਬਚਾਉਣ ਦੀ ਭੈਣ ਭਰਾ ਮਾਤਾ ਪਿਤਾ ਜਿਨੇ ਸੱਜਣ ਮਿੱਤਰ ਬਣਾਏ ਆ, ਘਰ ਵਾਲੀ ਘਰ ਵਾਲਾ, ਧੀਆਂ ਪੁੱਤਰ, ਇਹ ਸਾਰੇ ਸੰਬੰਧੀ ਤ੍ਰਿਸ਼ਨਾ ਦੇ ਜਲੇ ਕਿਸੇ ਕੰਮ ਨਹੀਂ ਆਏ। ਇਹ ਤਾਂ ਆਪ ਠੱਗਾਂ ਨੇ ਲੁੱਟ ਲਏ, ਵਿਕਾਰਾਂ ਨੇ, ਤਾਂ ਸਾਨੂੰ ਕਿਹਨੇ ਬਚਾਉਣਾ ਸੀ? ਇਸ ਕਰਕੇ ਇਕੱਲੇ ਰਹਿ ਗਏ। ਗਰੀਬ ਨਵਾਜ ਫਰਮਾਉਂਦੇ ਹਨ, ਤਿੰਨ ਦੁੱਖ ਨਾ ਕਬਹੂ ਉਤਰੈ, ਉਹਨਾਂ ਨੂੰ ਕਦੇ ਵੀ ਦੁੱਖ ਨਹੀਂ ਉਤਰਦਾ, ਸਦਾ ਦੁੱਖ ਸਹਾਰਨਾ ਪੈਂਦਾ। ਕਿਹੜਾ ਦੁੱਖ? ਪਹਿਲਾ ਦੁੱਖ ਜਨਮ ਦਾ। ਮਾਤਾ ਦੇ ਉਦਰ ਵਿੱਚ ਜੋ ਰਕਤ ਕਿਰਮ ਜਿਹੜੇ ਆ ਉਹਨਾਂ ਤੋਂ, ਸੋ ਉੱਥੇ ਵੀ ਪਰਮੇਸ਼ਰ ਨੇ ਕਿਰਪਾ ਕੀਤੀ, ਆਪਣੇ ਸਿਮਰਨ ਦੇ ਕਰਕੇ ਬਚਾਇਆ। ਮਾਤਾ ਦੇ ਉਦਰ ਵਿੱਚ ਸਵਾਸ ਸਵਾਸ ਸਿਮਰਨ ਕਰਦਾ ਤਾਂ ਇਹਦਾ ਗੁਰੂ ਕੇ ਪਿਆਰਿਓ ਜੀਵ ਦਾ ਉਹ ਜੋ ਅੱਗ ਹੈ ਨਾ ਮਾਤਾ ਦੇ ਉਦਰ ਵਾਲੀ, ਵਿਦਵਾਨ ਮਹਾਂਪੁਰਖ ਦੱਸਦੇ ਆ ਕਿ ਇੰਨੀ ਜਠਰਾਗਨ ਤੇਜ਼ ਹੁੰਦੀ ਆ ਕਿ ਉਹਨਾਂ ਦਿਨਾਂ ਵਿੱਚ ਮਾਤਾ ਜੇਕਰ ਰੋੜ ਵੀ ਖਾ ਲਏ, ਉਹਨੂੰ ਕੱਚੇ ਰੋੜ ਵੀ ਹਜਮ ਹੋ ਜਾਂਦੇ ਆ, ਤੇ ਫੁੱਲਾਂ ਦੇ ਨਾਲੋਂ ਕੋਮਲ ਇਹ ਸਰੀਰ ਜੋ ਬੱਚੇ ਦਾ ਹੈ ਦੇ ਉਦਰ ਵਿੱਚ, ਉਹਨੂੰ ਪ੍ਰਤਪਾਲ ਮਾਤਾ ਉਦਰ ਰਾਖੈ, ਲਗਨ ਦੇਤ ਨਾ ਸੇਕ, ਸੋਈ ਸੁਆਮੀ ਈਹਾ ਰਾਖੈ, ਬੂਝ ਬੁੱਧ। ਜੋ ਮਾਤਾ ਦੇ ਉਦਰ ਵਿੱਚ ਤੇਰੀ ਪ੍ਰਤਪਾਲਣਾ ਕਰਦਾ ਹੈ, ਤੈਨੂੰ ਸੇਕ ਨਹੀਂ ਲੱਗਣ ਦਿੱਤਾ। ਵੇਖ, ਫੁੱਲਾਂ ਤੋਂ ਕੋਮਲ ਸਰੀਰ ਨੂੰ ਤੈਨੂੰ ਸੇਕ ਨਹੀਂ ਲੱਗਣ ਦਿੱਤਾ।
ਫੁੱਲਾਂ ਤੋਂ ਕੋਮਲ ਸਰੀਰ ਨੂੰ ਤੈਨੂੰ ਸੇਕ ਨਹੀਂ ਲੱਗਣ ਦਿੱਤਾ।
ਜਿਵੇਂ ਆਵੀ 'ਚ ਘੁਮਿਆਰ ਤਾਵਾ ਭਾਂਡਾ ਪਕਾਉਂਦਾ ਨਾ, ਇਸ ਪ੍ਰਕਾਰ ਅੱਗ ਵਿੱਚ ਤੇਰੇ ਸਰੀਰ ਨੂੰ ਤਾਇਆ ਗਿਆ, ਪਕਾਇਆ ਗਿਆ, ਪਰ ਤੈਨੂੰ ਸੇਕ ਨਹੀਂ ਲੱਗਣ ਦਿੱਤਾ।
ਜਿਵੇਂ ਆਵੀ 'ਚ ਘੁਮਿਆਰ ਤਾਵਾ ਭਾਂਡਾ ਪਕਾਉਂਦਾ ਨਾ, ਇਸ ਪ੍ਰਕਾਰ ਅੱਗ ਵਿੱਚ ਤੇਰੇ ਸਰੀਰ ਨੂੰ ਤਾਇਆ ਗਿਆ, ਪਕਾਇਆ ਗਿਆ, ਪਰ ਤੈਨੂੰ ਸੇਕ ਨਹੀਂ ਲੱਗਣ ਦਿੱਤਾ।
ਕਿਉਂ?
ਕਿਉਂ?
ਨਾਮ ਦੀ ਲਿਵ ਬਖਸ਼ਿਸ਼ ਕਰਕੇ।
ਨਾਮ ਦੀ ਲਿਵ ਬਖਸ਼ਿਸ਼ ਕਰਕੇ।
ਸੋ ਇਸ ਕਰਕੇ ਜਿਵੇਂ ਮਾਤਾ ਦੇ ਉਦਰ ਵਿੱਚ ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ।
ਸੋ ਇਸ ਕਰਕੇ ਜਿਵੇਂ ਮਾਤਾ ਦੇ ਉਦਰ ਵਿੱਚ ਜੈਸੀ ਅਗਨ ਉਦਰ ਮਹਿ ਤੈਸੀ ਬਾਹਰ ਮਾਇਆ, ਮਾਇਆ ਅਗਨ ਸਭ ਇੱਕੋ ਜਿਹੀ ਕਰਤਾ ਖੇਲ ਰਚਾਇਆ।
ਜਿਵੇਂ ਉਹ ਜਠਰਾਗਨ ਭਿਆਨਕ ਸੀ, ਇਦਾਂ ਇੱਥੇ ਮਾਇਆ ਬੜੀ ਭਿਆਨਕ ਹੈ।
ਜਿਵੇਂ ਉਹ ਜਠਰਾਗਨ ਭਿਆਨਕ ਸੀ, ਇਦਾਂ ਇੱਥੇ ਮਾਇਆ।
ਇਹ ਕਰਤੇ ਪੁਰਖ ਨੇ ਖੇਲ ਰਚਾਇਆ ਹੈ, ਇਹਦੇ ਤੋਂ ਬਚਣ ਵਾਸਤੇ ਇੱਥੇ ਸਿਮਰਨ ਕਰ।
ਇਹ ਕਰਤੇ ਪੁਰਖ ਨੇ ਖੇਲ ਰਚਾਇਆ ਹੈ, ਇਹਦੇ ਤੋਂ ਬਚਣ ਵਾਸਤੇ ਸਿਮਰਨ ਕਰ।
ਸੋ ਮਾਤਾ ਦੇ ਉਦਰ ਵਿੱਚ ਤੈਨੂੰ ਪਰਮੇਸ਼ਰ ਨੇ ਬਚਾਇਆ ਜਦੋਂ ਜਨਮ ਲਿਆ ਨਾ, ਜਿਵੇਂ ਸੁਨਿਆਰਾ ਕਹਿੰਦੇ ਮੋਟੀ ਤਾਰ ਨੂੰ ਨਲਕੀ ਰਾਹੀਂ ਖਿੱਚ ਕੇ ਖਿੱਚ ਪਤਲੀ ਹੋ ਜਾਂਦੀ ਹੈ।
ਸੋ ਮਾਤਾ ਦੇ ਉਦਰ ਵਿੱਚ ਤੈਨੂੰ ਪਰਮੇਸ਼ਰ ਨੇ ਬਚਾਇਆ ਜਦੋਂ ਜਨਮ ਲਿਆ ਨਾ, ਜਿਵੇਂ ਸੁਨਿਆਰਾ ਕਹਿੰਦੇ ਮੋਟੀ ਤਾਰ ਨੂੰ ਨਲਕੀ ਰਾਹੀਂ ਖਿੱਚ ਕੇ ਪਤਲੀ ਹੋ ਜਾਂਦੀ ਹੈ।
ਇਸ ਤਰ੍ਹਾਂ ਜਨਮ ਵੇਲੇ ਦਾ ਜਿਹੜਾ ਦੁੱਖ ਹੈ ਜੀਵ ਨੂੰ ਸਹਾਰਨਾ ਪਿਆ।
ਇਸ ਤਰ੍ਹਾਂ ਜਨਮ ਵੇਲੇ ਦਾ ਜਿਹੜਾ ਦੁੱਖ ਹੈ ਜੀਵ ਨੂੰ ਸਹਾਰਨਾ ਪਿਆ।
ਕਈ ਉਹ ਦੁੱਖ ਨੂੰ ਨਾ ਸਹਾਰਦਿਆਂ ਹੋਇਆਂ ਬੇਸੁੱਧ ਹੋ ਗਏ, ਕਈਆਂ ਨੂੰ ਪਾਗਲ ਹੋ ਜਾਂਦੇ ਆ, ਕਈਆਂ ਨੂੰ ਕਈ ਕਈ ਚਿਰ
ਕਈ ਉਹ ਦੁੱਖ ਨੂੰ ਨਾ ਹੋਇਆਂ ਬੇਸੁੱਧ ਹੋ ਗਏ, ਕਈਆਂ ਨੂੰ ਪਾਗਲ ਹੋ ਜਾਂਦੇ, ਕਈਆਂ ਨੂੰ ਕਈ ਕਈ ਚਿਰ
ਬੋਲਣਾ ਨਹੀਂ ਆਉਂਦਾ, ਤਤਲੇ ਹੋ ਜਾਂਦੇ ਆ।
ਬੋਲਣਾ ਨਹੀਂ ਆਉਂਦਾ, ਤਤਲੇ ਹੋ ਜਾਂਦੇ ਆ।
ਕਈ ਜਨਮ ਦਾ ਦੁੱਖ ਨਾ ਸਹਾਰਦਿਆਂ ਉਸੇ ਵੇਲੇ ਚੜ੍ਹਾਈ ਕਰ ਜਾਂਦੇ ਆ।
ਕਈ ਜਨਮ ਦਾ ਦੁੱਖ ਨਾ ਸਹਾਰਦਿਆਂ ਉਸੇ ਵੇਲੇ ਚੜ੍ਹਾਈ ਕਰ ਜਾਂਦੇ ਆ।
ਇਹ ਦੁੱਖ ਜੰਮਣ ਦਾ ਸਿਰੋਂ ਨਹੀਂ ਉਤਰਦਾ।
ਇਹ ਦੁੱਖ ਜੰਮਣ ਦਾ ਸਿਰੋਂ ਨਹੀਂ ਉਤਰਦਾ।
ਜਨਮ ਲੈ ਕੇ ਫਿਰ ਬਾਲ ਅਵਸਥਾ ਦੇ ਵਿੱਚ ਅਨੇਕਾਂ ਹੀ ਦੁੱਖ।
ਜਨਮ ਲੈ ਕੇ ਫਿਰ ਬਾਲ ਅਵਸਥਾ ਦੇ ਵਿੱਚ ਅਨੇਕਾਂ ਹੀ ਦੁੱਖ।
ਅੰਧ ਪਿੰਗਲ, ਅੰਧ ਗੁੰਗ ਪਿੰਗਲ ਮਤ ਹੀਨਾ।
ਅੰਧ ਪਿੰਗਲ, ਅੰਧ ਗੁੰਗ ਪਿੰਗਲ ਮਤ ਹੀਨਾ।
ਬਾਲਕ ਕੀ ਹੁੰਦਾ?
ਬਾਲਕ ਕੀ ਹੁੰਦਾ?
ਅੱਖਾਂ ਦੇ ਹੁੰਦਿਆਂ ਅੰਨਾ ਔਰ ਪੈਰਾਂ ਹੱਥਾਂ ਦੇ ਹੁੰਦਿਆਂ ਪਿੰਗਲਾ ਹੈ।
ਅੱਖਾਂ ਦੇ ਹੁੰਦਿਆਂ ਅੰਨਾ ਔਰ ਪੈਰਾਂ ਹੱਥਾਂ ਦੇ ਹੁੰਦਿਆਂ ਪਿੰਗਲਾ ਹੈ।
ਜ਼ੁਬਾਨ ਹੈ ਪਰ ਗੂੰਗਾ ਹੈ, ਕੋਈ ਦੱਸ ਨਹੀਂ ਸਕਦਾ ਮੈਨੂੰ ਕੀ ਚਾਹੀਦਾ, ਇਸ਼ਾਰੇ ਕਰਦਾ।
ਜ਼ੁਬਾਨ ਹੈ ਪਰ ਗੂੰਗਾ ਹੈ, ਕੋਈ ਦੱਸ ਨਹੀਂ ਸਕਦਾ ਮੈਨੂੰ ਕੀ ਚਾਹੀਦਾ, ਇਸ਼ਾਰੇ ਕਰਦਾ।
ਮੱਤ ਹੈ ਨਹੀਂ ਗੀ, ਇਸ਼ਾਰੇ ਕਰਦਾ ਮੈਨੂੰ ਉਹ ਚੰਦਰਮਾ ਲਿਆ ਕੇ ਦਿਓ, ਫੜਾਓ।
ਮੱਤ ਹੈ ਨਹੀਂ ਗੀ, ਇਸ਼ਾਰੇ ਕਰਦਾ ਮੈਨੂੰ ਉਹ ਚੰਦਰਮਾ ਲਿਆ ਕੇ ਦਿਓ, ਫੜਾਓ।
ਅੱਖਾਂ ਨਾਲ ਵੇਖਦਾ ਪਰ ਇਹਨੂੰ ਇਹ ਨਹੀਂ ਦਿਸਦਾ ਕਿ ਅੱਗ ਹੈ, ਅੱਗ 'ਚ ਹੱਥ ਪਾ ਲੈਂਦਾ, ਸੱਪ ਨੂੰ ਹੱਥ ਪਾ ਲੈਂਦਾ।
ਅੱਖਾਂ ਨਾਲ ਵੇਖਦਾ ਪਰ ਇਹਨੂੰ ਇਹ ਨਹੀਂ ਦਿਸਦਾ ਕਿ ਅੱਗ ਹੈ, ਅੱਗ 'ਚ ਹੱਥ ਪਾ ਲੈਂਦਾ, ਸੱਪ ਨੂੰ ਹੱਥ ਪਾ ਲੈਂਦਾ।
ਹੱਥ ਪੈਰ ਹੁੰਦਿਆਂ ਸੋ ਉੱਥੇ ਹੀ ਸਾਰੀ ਕਿਰਿਆ,
ਹੱਥ ਪੈਰ ਹੁੰਦਿਆਂ ਸੋ ਉੱਥੇ ਹੀ ਸਾਰੀ ਕਿਰਿਆ,
ਸੋ ਮਲ ਮੂਤ ਉੱਥੇ ਤਿਆਗੀ ਜਾਂਦਾ, ਰੋਈ ਜਾਂਦਾ।
ਮਲ ਮੂਤ ਉੱਥੇ ਤਿਆਗੀ ਜਾਂਦਾ, ਰੋਈ ਜਾਂਦਾ।
ਥੋੜਾ ਵੱਡਾ ਹੁੰਦਾ, ਕਿਸ਼ੋਰ ਅਵਸਥਾ 'ਚ ਆਉਂਦਾ, ਖਾਣ ਪੀਣ ਵੱਲ ਬਹੁਤਾ ਧਿਆਨ ਲੱਗ ਜਾਂਦਾ, ਵਿਕਾਰਾਂ ਵੱਲ ਜਲ ਪੈਂਦਾ।
ਥੋੜਾ ਵੱਡਾ ਹੁੰਦਾ, ਕਿਸ਼ੋਰ ਅਵਸਥਾ 'ਚ ਆਉਂਦਾ, ਖਾਣ ਪੀਣ ਵੱਲ ਬਹੁਤਾ ਧਿਆਨ ਲੱਗ ਜਾਂਦਾ, ਵਿਕਾਰਾਂ ਵੱਲ ਜਲ ਪੈਂਦਾ।
ਇਸ ਪ੍ਰਕਾਰ ਹੋਰ ਅਵਸਥਾ ਵੱਡੀ ਹੁੰਦੀ ਹੈ।
ਇਸ ਪ੍ਰਕਾਰ ਹੋਰ ਅਵਸਥਾ ਵੱਡੀ ਹੁੰਦੀ ਹੈ।
ਪ੍ਰੌੜਤਾ ਅਵਸਥਾ ਵੇਲੇ, ਜਵਾਨੀ ਵੇਲੇ ਫਿਰ ਗੁਰੂ ਕੇ ਪਿਆਰਿਓ ਵਿਕਾਰਾਂ ਵਿੱਚ ਗਰਸਿਆ ਜਾਂਦਾ।
ਪ੍ਰੌੜਤਾ ਅਵਸਥਾ ਵੇਲੇ, ਜਵਾਨੀ ਵੇਲੇ ਫਿਰ ਗੁਰੂ ਕੇ ਪਿਆਰੇ ਵਿਕਾਰਾਂ ਗ੍ਰਸਿਆ ਜਾਂਦਾ।
ਪ੍ਰੌੜ੍ਹ ਅਵਸਥਾ ਵੇਲੇ
ਪ੍ਰੌੜ੍ਹ ਅਵਸਥਾ ਵੇਲੇ
ਸੋ ਘਰ ਪਰਿਵਾਰ ਨੂੰ ਸਾਂਭਣ ਵਾਸਤੇ ਲੱਗ ਜਾਂਦਾ ਹੈ। ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪਹਿ ਆਨ ਲੁਟਾਵੈ। ਬਹੁਤੇ ਯਤਨ ਕਰਕੇ, ਬਹੁਤੇ ਪਰਪੰਚ ਕਰਕੇ ਕੋਈ ਨੌਕਰੀ ਕਰਦਾ, ਕੋਈ ਚਾਕਰੀ ਕਰਦਾ, ਕੋਈ ਖੇਤੀ ਕਰਦਾ, ਕੋਈ ਸੌਦਾਗਰੀ ਕਰਦਾ, ਕੋਈ ਕਿਸੇ ਪ੍ਰਕਾਰ ਵਪਾਰ ਕਰਕੇ ਲਿਆ ਕੇ ਘਰ ਪਰਿਵਾਰ ਨੂੰ ਪਾਲਣ ਲੱਗ ਜਾਂਦਾ, ਪਰ ਰਾਮ ਦਾ ਨਾਮ ਚੇਤੇ ਨਹੀਂ ਆਉਂਦਾ। ਔਰ ਕਲਪਦਾ ਹੈ, ਮੈਂ ਤੁਹਾਨੂੰ ਲਿਆ ਲਿਆ ਦਿੰਨਾ, ਮੇਰੇ ਆਖੇ ਨਹੀਂ ਲੱਗਦੇ। ਜਦੋਂ ਹੋ ਜਾਂਦੀ ਬੁਢੇਪਾ ਆ ਜਾਂਦਾ ਤਾਂ ਉਹੀ ਪੁੱਤ ਪੋਤਰੇ ਕਹਿੰਦੇ ਬਾਪੂ ਇੱਥੇ ਬਹਿ ਜਾ ਦਰਵਾਜ਼ੇ ਅੱਗੇ, ਕੁੱਤੇ ਮੋੜ ਦਿਆ ਕਰ, ਧਿਆਨ ਰੱਖਿਆ ਕਰ, ਅੰਦਰ ਨਾ ਆਉਣ। ਸੋ ਇਸ ਪ੍ਰਕਾਰ ਬੜਾ ਦੁਖੀ ਹੁੰਦਾ ਕਿ ਇਹਨਾਂ ਬਦਲੇ ਮੈਂ ਸਾਰੀ ਉਮਰ ਲਾਈ, ਮੇਰੇ ਜਵਾਨੀ ਦੇ ਜਿਹੜੇ ਮੈਨੂੰ ਸਵਾਸ ਕੀਮਤੀ ਮਿਲੇ ਇਹਨਾਂ ਬਦਲੇ ਲਾ ਛੱਡੇ, ਇਹ ਮੇਰਾ ਆਹ ਕਦਰ ਪਾਉਣ ਡੇ ਆ। ਫਿਰ ਹੋਰ ਦੁਖੀ ਹੁੰਦਾ। ਅਖੀਰ ਵੇਲੇ ਫਿਰ ਮਰਨ ਦਾ ਦੁੱਖ ਗੁਰੂ ਕੇ ਪਿਆਰਿਓ ਬੜਾ ਭਾਰੀ ਮੰਨਿਆ। ਵਿਦਵਾਨ ਮਹਾਂਪੁਰਖ ਦੱਸਦੇ ਆ, ਕਹਿੰਦੇ 70,000 ਬਿੱਛੂ ਇੱਕੋ ਵਾਰ ਡੰਗ ਮਾਰੇ ਤਾਂ ਇੰਨਾ ਦੁੱਖ ਮਰਨ ਦਾ ਹੈ। ਇੱਕ ਬਿੱਛੂ ਦਾ ਡੰਗ ਇਸ ਪ੍ਰਕਾਰ, ਕਹਿੰਦੇ ਪਹਾੜ ਦੇ ਵਿੱਚ, ਕੰਦਰਾਂ ਦੇ ਵਿੱਚ ਬਿੱਛੂ ਦੀ ਖੁੱਡ ਵੇਖ ਕਰਕੇ ਵੈਦ ਜਨ ਉਹਦੇ ਚ ਸੋ ਅੱਗੇ ਉਹਦੇ ਪੱਥਰ ਰੱਖ ਦਿੰਦੇ ਆ। ਜਦੋਂ ਪਾਣੀ ਪੀਣ ਵਾਸਤੇ ਬਿੱਛੂ ਨੇ ਨਿਕਲਣਾ ਹੁੰਦਾ, ਰਾਹ ਨਾ ਮਿਲਣ ਕਰਕੇ ਦੁਖੀ ਹੋ ਕੇ ਉਹਦੇ ਡੰਗ ਮਾਰਦਾ ਤੇ ਉਹ ਪੱਥਰ ਦਾ ਸੰਖੀਆ ਬਣ ਜਾਂਦਾ, ਉਹਦੀ ਦਵਾਈ ਬਣਾਉਂਦੇ ਵੈਦ ਹੁੰਦਾ। 70,000 ਬਿੱਛੂ ਇੱਕੋ ਵਾਰ ਡੰਗ ਮਾਰੇ, ਇੰਨਾ ਦੁੱਖ ਮਰਨ ਵਾਲੇ ਦਾ। ਜਾਂ 70,000 ਕਿਰਪਾਨਾਂ ਦਾ ਇੱਕੋ ਵਾਰ ਜੇ 70,000 ਫੱਟ ਵੱਜਣ, ਇੰਨਾ ਦੁੱਖ ਮੰਨਿਆ। ਮਹਾਂਪੁਰਖ ਸੰਤ ਮੱਘਰ ਸਿੰਘ ਜੀ ਰਾਮਗੜ੍ਹ ਵਾਲੇ, ਉਹਨਾਂ ਕੋਲੋਂ ਸੰਗਤਾਂ ਨੇ ਆ ਕੇ ਗੁਰੂ ਕੇ ਪਿਆਰਿਓ ਪੁੱਛਿਆ ਕਿ ਆਪ ਜੀ ਸਰੀਰ ਛੱਡਣ ਲੱਗੇ ਹੋ, ਦੱਸੋ ਹਾਂ ਕਿੰਨਾ ਕੁ ਮਹਾਂਪੁਰਖੋ ਇਸ ਸਰੀਰ ਛੱਡਣ ਦਾ, ਮਰਨ ਦਾ ਦੁੱਖ ਹੁੰਦਾ। ਤਾਂ ਮਹਾਂਪੁਰਖ ਕਹਿਣ ਲੱਗੇ ਕਿ ਸਾਡੇ ਤੇ ਸਤਿਗੁਰੂ ਗਰੀਬ ਨਵਾਜ ਜੀ ਦੀ ਕਿਰਪਾ ਹੈ, ਸਾਨੂੰ ਬ੍ਰਹਮ ਗਿਆਨ ਬਖਸ਼ਿਆ, ਇਸ ਕਰਕੇ ਅਸੀਂ ਇਹ ਦੁੱਖ ਮਹਿਸੂਸ ਨਹੀਂ ਕਰ ਰਹੇ। ਪਰ ਦੁੱਖ ਇਹੋ ਜਿਹਾ ਹੈ, ਜਾਣੋ ਕਿ ਇਹ ਕੰਡਿਆਲਾ ਛਾਪਾ, ਕੰਡਿਆਂ ਵਾਲਾ ਛਾਪਾ ਲੈ ਕੇ ਮੂੰਹ ਦੀ ਪਾ ਕੇ ਗੁਦਾ ਰਾਹੀਂ ਖਿੱਚਿਆ ਜਾਵੇ, ਦੋ ਨਾ ਇੰਨਾ ਵੱਡਾ ਦੁੱਖ ਹੈ। ਜਦੋਂ ਜਿੰਦ ਨਿਮਾਣੀ ਕੱਢੀਐ ਹੱਡਾਂ ਕੂ ਕੜਕਾਏ, ਨਿਮਾਣੀ ਜਿੰਦ ਨੂੰ ਹੱਡਾਂ ਵਿੱਚ ਰਚੀ ਨੂੰ ਕੜਕਾ ਕੜਕਾ ਕਰਕੇ ਜਮਦੂਤ ਕੱਢਦੇ ਆ ਨਾ, ਇੰਨਾ ਦੁੱਖ ਭਾਰੀ ਲੱਗਦਾ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਥਨ ਕਰ ਰਹੇ ਹਨ ਕਿ ਇਸ ਪ੍ਰਕਾਰ ਜੋ ਸੰਗਤ ਤੋਂ ਸਾਧੂ ਜਨਾਂ ਤੋਂ ਬਾਹਰੀਆਂ ਹਨ ਜੀਵ ਰੂਪੀ ਇਹ ਇਸਤਰੀਆਂ, ਉਹਨਾਂ ਦੇ ਸਿਰ ਤੋਂ ਤਿੰਨ ਦੁੱਖ ਨਾ ਕਬਹੂ ਉਤਰੈ, ਇਹ ਕਦੀ ਵੀ ਦੁੱਖ ਨਹੀਂ ਉਤਰਦਾ। ਸੇ ਜਮ ਕੈ ਵਸ ਪੜੀਆ, ਤੇ ਉਹ ਫਿਰ ਅੱਗੇ ਪਰਲੋਕ ਦੇ ਵਿੱਚ ਜਮਾਂ ਦੇ ਵਸ ਪੈਂਦੀਆਂ। ਪਰਲੋਕ ਦੇ ਵਿੱਚ ਕਿੰਨੇ ਦੁੱਖ ਹੈ, ਬੜੇ ਭਾਰੀ ਗ੍ਰੰਥਾਂ ਵਿੱਚ ਲਿਖੇ ਹਨ। ਸੋ ਲਹੂ ਪਾਕ ਦੀ ਬੈਤਰਨੀ ਨਦੀ ਨੂੰ ਪਾਰ ਕਰਨਾ, ਅੱਗ ਦੀ ਨਦੀ ਪਾਰ ਕਰਨੀ, ਸੋ ਇਸੇ ਤਰ੍ਹਾਂ ਅਸਬੱਤਰ ਬਨ ਨੂੰ ਪਾਰ ਕਰਨਾ, ਇਹ ਬੜੇ ਵੱਡੇ ਦੁੱਖ ਲਿਖੇ ਹਨ।